ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਆਪਾਂ। ਤੇ ਮਿੱਤਰੋ, ਆਪਾਂ ਜਿਹੜਾ ਰਾਤ ਜਾਲ ਲਾਇਆ ਸੀਗਾ ਉਹ ਆਪਣਾ ਕੋਸ਼ਿਸ਼ ਕੀਤੀ ਸੀ ਪਰ ਨਾ ਕਾਮਯਾਬ ਰਹੀ। ਤੇ ਆਪਾਂ ਖੋਲ ਦਿੰਨੇ, ਤੁਹਾਨੂੰ ਕਰਾਉਣੇ ਚੈੱਕ ਕੀ ਕੀਤਾ ਅੱਜ ਬਿੱਲੀ ਨੇ। ਪਹਿਲਾਂ ਇਹਨੂੰ ਖੋਲ ਦਈਏ ਨਾ, ਖੋਲ ਕੇ ਫੇਰ ਤੁਹਾਨੂੰ ਚੈੱਕ ਕਰਾਉਣੇ ਆ ਆਪਾਂ ਬਿੱਲੀ ਦਾ ਕੀ ਸੀਨ ਬਣਿਆ ਰਾਤ। ਆ ਮੈਂ ਪੂਰਾ ਲੱਗਾ ਸੀ, ਇੱਟਾਂ ਉੱਟਾਂ ਰੱਖੀਆਂ ਸੀਗਾ। ਆ ਇਹਦੇ ਅੰਦਰ ਜਾਣ ਨੂੰ ਬਿੱਲੀ ਦੇ ਰੱਖਿਆ ਸੀਗਾ ਇੱਥੋਂ ਥਾਂ, ਅੰਦਰ ਵੀ ਇੱਥੋਂ ਦੀ ਗਈ ਆ ਬਿੱਲੀ। ਤੇ ਕਰਾਉਣੇ ਤੁਹਾਨੂੰ ਚੈੱਕ ਆਪਾਂ। ਹੁਣ ਆਪਾਂ ਅੰਦਰ ਜਾਈਏ ਕੇਰਾਂ। ਲਓ ਜੀ ਮਿੱਤਰੋ, ਜਾਲ ਲਾਤਾ ਤੇ ਆਪਾਂ ਇੱਥੇ ਖੰਭ ਖੁੰਭ ਵੀ ਖਿਲਾਰੇ ਸੀਗੇ। ਤੇ ਆਪਾਂ ਮਿੱਤਰੋ ਕੁੱਕੜ ਦੀ ਸਿਰੀ ਇੱਕ ਤੇ ਇੱਕ ਪੰਜਾ ਲਿਆ ਕੇ ਸਿੱਟਿਆ ਸੀਗਾ, ਮਤਲਬ ਉਹਨੂੰ ਲਾਲਚ ਦਿੱਤਾ ਸੀਗਾ ਤੇ ਮਤਲਬ ਇੱਥੋਂ ਅੰਦਰ ਆਊਗੀ ਤੇ ਬਿੱਲੀ, ਤੇ ਪਤਾ ਲੱਗ ਗਿਆ ਤੇ ਆਪਾਂ ਮਾੜੇ ਭੱਜ ਕੇ ਆ ਜਾਵਾਂਗੇ, ਬਿੱਲੀ ਜਾਲ 'ਚ ਵੱਜੂਗੀ ਉਹ ਉੱਥੇ ਤੇ ਵਿੱਚ ਵਲੇਟੀ ਜਾਊਗੀ। ਪਰ ਕੋਸ਼ਿਸ਼ ਨਾ ਕਾਮਯਾਬ ਰਹੀ। ਫਿਰ ਆਪਾਂ ਰਾਤ ਨੂੰ ਗਿਆਰਾਂ ਕੁ ਵਜੇ ਤੱਕ ਨਿਗਾਹ ਰੱਖੀ ਸੀ ਬਿੱਲੀ ਦੀ, ਤੇ ਉਦੋਂ ਤੱਕ ਤਾਂ ਨਹੀਂ ਆਈ ਯਾਰ। ਤੜਕੇ ਜਿਹੇ ਆਈ ਸੀ ਬਿੱਲੀ, ਤੜਕੇ ਜੇ ਗਈ ਤਾਂ ਇੱਥੋਂ ਦੀ ਸੀਗੀ ਬਿੱਲੀ, ਪਰ ਆ ਵੀ ਇੱਥੋਂ ਦੀ ਗਈ। ਪਤਾ ਨਹੀਂ ਲੱਗਾ ਆਪਾਂ ਨੂੰ ਕਦੋਂ ਆ ਗਈ ਤੇ ਕਦੋਂ ਜਾ ਵੜੀ। ਆਰਾਮ ਨਾਲ ਇੱਥੇ ਬਹਿ ਕੇ ਇਹਨੇ ਖਾਧੇ ਪੰਜੇ ਪੰਜੇ, ਇੱਥੇ ਬਹਿ ਕੇ ਕੁੱਕੜ ਦੇ ਆਰਾਮ ਨਾਲ ਖਾਧੇ ਤੇ ਇੱਥੋਂ ਦੀ ਵਾਪਸ ਜਾ ਵੜੀ ਆ। ਫਿਰ ਅੱਜ ਆਪਾਂ ਹੋਰ ਕੋਈ ਸਿਸਟਮ ਕਰਾਂਗੇ ਇਹਦਾ। ਅੱਜ ਆਪਾਂ ਐਂ ਨਹੀਂ ਲਾਉਣਾ, ਅੱਗੇ ਐਂ ਲੱਗਾ ਸੀ ਜਾਲ, ਅੱਜ ਨਹੀਂ ਐਂ ਲਾਉਣਾ, ਅੱਜ ਆਪਾਂ ਹੋਰ ਕੋਈ ਜੁਗਾੜ ਲਾਵਾਂਗੇ ਇਹਦਾ। ਬਿੱਲੀ ਆਪਾਂ ਫੜ ਕੇ ਛੱਡਾਂਗੇ, ਕਿੰਨਾ ਕੁ ਦਿਨ ਭੱਜੂਗੀ। ਹੁਣ ਅੱਜ ਆ ਗਈ ਆ ਇਹ ਤੇ ਇਹਨੂੰ ਪਤਾ ਇੱਥੇ ਮੈਨੂੰ ਖਾਣ ਨੂੰ ਮਿਲਦਾ, ਤੇ ਬਿੱਲੀ ਆਊਗੀ ਅੱਜ ਵੀ। ਅੱਜ ਆਪ ਸੁੱਕੀ ਨਹੀਂ ਜਾਣ ਦੇਣੀ ਬਿੱਲੀ। ਚਲੋ ਯਾਰ ਲਾਹ ਦਿੰਨੇ ਆ ਤੇ ਬੱਚੇ ਬੁੱਚੇ ਬਹਾਉਣੇ, ਦੋ ਤਿੰਨ ਦਿਨ ਹੋ ਗਏ ਨਹੀਂ ਬਹਾਏ ਗਏ ਯਾਰ। ਤੇ ਆਹ ਲਾਹ ਕੇ ਤੇ ਬੱਚੇ ਬੁੱਚੇ ਬਹਾਉਣੇ ਆ, ਆਪਾਂ ਬਾਹਰ ਕੱਢਦੇ ਆ। ਮਿੱਤਰੋ, ਬੱਚੇ ਆਪਾਂ ਕੱਢ ਲਏ ਸਾਰੇ ਬਾਹਰ, ਇੱਕ ਦੋ ਆਪਾਂ ਨਵੇਂ ਵੀ ਛੱਡਾਂਗੇ ਤੇ ਇੱਕ ਕਬੂਤਰ ਆਪਾਂ ਛਤਰੀ ਤੇ ਬੰਨਤਾ। ਤੇ ਮਿੱਤਰੋ, ਤਿੰਨ ਬੱਚੇ ਛੱਡਣ ਲੱਗੇ ਆ ਆਪਾਂ ਹਾਲੇ, ਇਹ ਛਰੀ ਤੇ ਬਹਾ ਦਾਂਗੇ ਕੇਰਾਂ ਦਾ। ਜਿਹੜੇ ਉੱਡਦੇ ਆ ਉੱਡ ਜਾਣਗੇ ਤੇ ਜਿਹੜੇ ਛਰੀ ਤੇ ਬਹਿੰਦੇ ਛਰੀ ਤੇ ਬਹਿ ਜਾਣਗੇ। ਤੇ ਰੱਤਾ ਬੱਚਾ ਵੇਹਨੇ ਯਾਰ ਕੀ ਸਿਸਟਮ ਆ ਉਹਦਾ, ਕਿਵੇਂ ਆ, ਛੱਡ ਕੇ ਕਿ ਨਾ ਛੱਡ ਕੇ, ਬਾਅਦ ਚ ਵੇਹਨੇ ਕੇਰਾਂ ਇਹਨਾਂ ਨੂੰ ਛੱਡ ਦਗੇ। ਚਲੋ ਬਈ। ਲਓ ਜੀ, ਸਾਤੇ ਵਾਲਾ ਉੱਡ ਗਿਆ ਤੇ ਹਰੀ ਬਗਲ ਵਾਲਾ ਤੇ ਰੱਤਾ ਦੋਵੇਂ ਬਹਿ ਗਏ ਆ। ਆ ਚੱਲਿਆ ਸਾਤੇ ਵਾਲਾ। ਚਲੋ ਇਹਨਾਂ ਨੂੰ ਬੈਠੇ ਰਹਿਣ ਦਿੰਨੇ, ਕੋਈ ਨਾ ਆਪੇ ਉੱਡ ਜਾਣਗੇ ਧੁੱਪ ਧੱਪ ਸੇਕ ਕੇ। ਤੇ ਵੇਹਨੇ ਹੋਰ ਕੋਈ ਬੱਚਾ ਛੱਡ ਕੇ ਕਿ ਰਹਿਣ ਦਈਏ, ਕੀ ਸਿਸਟਮ ਆ ਇਹ ਨਾ ਜੇ ਖਾਲੀ ਆ ਤਾਂ ਰੱਤਾ ਛੱਡ ਹੀ ਦਈਏ।
ਖਾਲੀ ਆ ਮਿੱਤਰੋ। ਯਾਰ ਵੈਸੇ ਲੱਗ ਤਾਂ ਗਿਆ ਇਹ, ਕੋਈ ਵੱਡੀ ਗੱਲਬਾਤ ਹੈ ਨਹੀਂ ਇਹਦੀ ਛੱਡਣ ਵਾਲੀ। ਉਹ ਲਾਉਣੇ ਹੁੰਦੇ ਆ, ਲੱਗ ਗਿਆ ਯਾਰ, ਇਹ ਰਹਿਣ ਦਿੰਨੇ ਆ ਆਪਾਂ, ਹੋਰ ਛੱਡਦੇ ਆ ਆਪਾਂ। ਨਵੇਂ ਵੀ ਛੱਡਾਂਗੇ ਨਾ, ਫਿਰ ਕੰਮ ਲੋਟ ਨਹੀਂ ਆਉਣਾ। ਹੋਰ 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 ਬੱਚਾ ਕਿਹੜਾ ਛੱਡੀਏ? ਇੱਕ ਸੀਗਾ ਇੱਥੇ ਟੂਸੇ ਵਾਲਾ ਬੈਠਾ ਸੀ, ਟੂਸਾ ਟੌਰੀ ਬੱਚੇ ਦੇ ਥੋੜੇ ਬਿੱਠ ਤੇ ਰੰਗ ਲੱਗਾ, ਉਹ ਛੱਡਦੇ ਆ ਆਪਾਂ ਨਾਲ ਇਹਨਾਂ ਦੇ। ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਲੱਭ ਜਾ, ਲੱਭ ਜਾ, ਲੱਭ ਜਾ, ਲੱਭ ਜਾ। ਯਾਰ ਮੌਕੇ ਤੇ ਕਬੂਤਰ ਵੀ ਨਹੀਂ ਲੱਭਦਾ, ਜਿਹਨੂੰ ਲੱਭ ਗਏ ਨਾ ਮੌਕੇ ਤੇ ਨਹੀਂ ਲੱਭਦਾ, ਉਹ ਸਾਹਮਣੇ ਤੁਰਿਆ ਫਿਰਦਾ ਹੁੰਦਾ। ਆ ਬੈਠਾ ਲੈ, ਸਾਹਮਣੇ ਬੈਠਾ ਤੇ ਦੱਸਦਾ ਨਹੀਂ ਮੈਂ ਇੱਥੇ ਬੈਠਾ। ਆ ਟੂਸਾ ਟਵਰੀ ਵਾਲਾ ਉੱਡਣਾ ਫਿਰ ਲੈ ਸ਼ਰੀ ਦੇ ਬਹਿ ਜਾ, ਬਹਿ ਗਿਆ ਮਿੱਤਰੋ। ਉਧਰ ਕਹਿੰਦੇ ਪੇਚੇ ਵੀ ਲੱਗਾ ਹੀ ਜਾਂਦੇ ਆ ਪਤੰਗਾਂ ਦੇ, ਫਿਰ ਆਪਾਂ ਨਹੀਂ ਡਾਉਣੇ ਪਤੰਗ ਆਪਣੇ ਯਾਰ, ਬੱਚੇ ਡਰਦੇ ਆ ਜਦੋਂ ਪਤੰਗ ਡਾਉਣੇ ਆ। ਯਾਰ ਇੱਕ ਕਬੂਤਰੀ ਢਿੱਲੀ ਆ, ਉਹਨੂੰ ਵੀ ਧੁੱਪੇ ਪਾ ਦਿੰਨੇ, ਦਵਾਈ ਬੂਟੀ ਦਿੰਨੇ ਯਾਰ ਉਹਨੂੰ ਵੀ। ਆ ਬੈਠੀ ਸਾਹਮਣੇ ਮਿੱਤਰੋ, ਵੱਡੀ ਕਬੂਤਰੀ ਆ ਇਹ। ਇਹ ਹੋ ਗਈ ਢਿੱਲੀ, ਇਹਨੂੰ ਲੱਗ ਗਈ ਠੰਡ ਤੇ ਧੁੱਪੇ ਬਾਦ ਕੇ ਸੇਕੇ ਸੂਕੇ ਲਾਉਣੇ ਆ ਇਹਦੇ ਕਬੂਤਰੀ ਦੇ ਆਪਾਂ। ਆਹ ਕਬੂਤਰੀ ਮਿੱਤਰੋ ਅੱਜ ਸਾਰਾ ਦਿਨ ਧੁੱਪੇ ਬਾਈ ਰੱਖਣੀ ਆ ਇਹ, ਦਵਾਈ ਬੂਟੀ ਦਿੰਨੇ ਇਹਨੂੰ ਹੋਰ। ਸੈੱਟ ਆ ਤੇ ਦਵਾਈ ਬੂਟੀ ਦਿੰਨੇ ਇਹਨਾਂ ਨੂੰ। ਤੇ ਕੇਰਾਂ ਇਹਨਾਂ ਨੂੰ ਛੋਲੇ ਦੇ ਕੇ ਤੇ ਇਹਨਾਂ ਨੂੰ ਭਾਈਏ ਆਪਾਂ, ਤੇ ਨਵੇਂ ਛੱਡਣ ਲੱਗੇ ਆਪਾਂ ਤੁਹਾਨੂੰ ਵਿਖਾ ਕੇ ਛੱਡਾਂਗੇ। ਵੀ ਛੋਲੇ ਦੇ ਤੇ ਆ ਤੇ ਆਹ ਬੱਚੇ ਆਪਾਂ ਛੱਡਣੇ ਆ, ਤੇ ਆਹ ਛੋਲੇ ਛਾਲੇ ਦੇ ਤੇ ਆ। ਤੇ ਹਰੀ ਬਗਲ ਵਾਲਾ ਵੀ ਮਿੱਤਰੋ ਬੱਚਾ ਉੱਡ ਗਿਆ, ਰੱਤਾ ਬੱਚਾ ਇਹ ਤੇ ਉੱਡ ਕੇ ਬਹਿ ਗਿਆ, ਤੇ ਹਰੀ ਬਗਲ ਵਾਲਾ ਵੀ ਉੱਡ ਕੇ, ਜਿਹੜਾ ਇੱਥੇ ਬੈਠਾ ਸੀ ਉਹ ਤਾਂ ਬਹਿ ਗਿਆ ਆਹ ਵਾਲੀ ਛਤਰੀ ਤੇ, ਟੂ ਸੀਟਰ ਵਾਲਾ ਆਹ ਵਾਲੀ ਛਤਰੀ ਤੇ ਬਹਿ ਗਿਆ। ਹਰੀ ਬਗਲ ਵਾਲਾ ਤੁਹਾਨੂੰ ਦਿਖਾ ਦਿੰਦੇ ਬੱਚਾ, ਸਾਤੇ ਵਾਲਾ ਬੱਚਾ ਉੱਚਾ ਤੇ ਹਰੀ ਬਗਲ ਵਾਲਾ ਆਹ ਆਉਂਦਾ ਮਿੱਤਰੋ, ਕਰੋ ਚੈੱਕ।
ਆ ਚੱਲਿਆ ਹਰੀ ਬਗਲ ਵਾਲਾ ਤੇ ਸਾਤੇ ਵਾਲਾ ਬੱਚਾ ਉੱਚਾ ਹਜੇ, ਉਹ ਦਿਖਣਾ ਨਹੀਂਗਾ। ਤੇ ਹੁਣ ਆਪਾਂ ਆਹ ਬੱਚੇ ਛੱਡਦੇ ਆ। ਆਹ ਤਾਂ ਰੱਜਾ ਹੀ ਯਾਰ, ਇਹਨੂੰ ਤਾਂ ਭਾ ਹੀ ਦਿੰਨੇ ਆਪਾਂ। ਹੋਰ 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 ਆਹ ਹਰੇ ਟਿੱਕੇ ਵਾਲਾ, ਲਓ ਜੀ, ਇਹ ਵੀ ਬਹਿ ਗਿਆ। ਆਹ ਬੋਦੀ ਵਾਲੇ ਦਾ ਕਬੂਤਰ ਦਾ ਕੰਡ ਟੂਸਾ। ਬਹਿ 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 ਮਿੱਤਰਾ। ਲਓ ਜੀ, ਬਹਿ ਗਿਆ ਇਹ ਵੀ। ਹੁਣ ਆਪਾਂ ਬਾਉਣੇ ਆ ਰੱਤੇ ਦਾ ਬੱਚਾ। ਆਹ ਰਹਿ ਗਿਆ ਆਪਣੇ ਕਾਲਸਰੇ ਦਾ। ਆਹ ਬੱਚਾ ਉੱਡੂਗਾ, ਮਤਲਬ ਸ਼ਾਇਦ ਅੱਜ ਉੱਡ ਜੇ, ਬਾਅਦ ਇੱਕ ਅੱਧੇ ਦਿਨ ਚ ਉੱਡੂਗਾ ਇਹ। ਇਹ ਉੱਡਣ ਜੋਗਾ ਹੀ ਆ ਯਾਰ। ਇਹ ਆਪਾਂ ਨਿੱਕਾ ਹੁੰਦਾ ਨਹੀਂ ਛੱਡਿਆ ਸੀਗਾ, ਹੁਣ ਹੀ ਛੱਡਣ ਲੱਗੇ ਆ। ਲਓ ਜੀ, ਬਹਿ ਗਿਆ ਛਤਰੀ ਦੇ। ਆਹ ਬੱਚਾ ਹੈ ਇੱਕ, ਇਹਦਾ ਹੈਗਾ ਰੰਗ ਟੂਸਾ ਤੇ ਡੰਡਾ ਮਿੱਤਰੋ, ਆਹ ਰੰਗ ਇਹਦੇ। ਲਓ ਜੀ ਮਿੱਤਰੋ, ਬੱਚਾ ਇਹ ਵੀ ਉੱਡ ਗਿਆ। ਉਹ ਕਬੂਤਰ ਇੱਕ ਆਇਆ ਬੈਠਾ ਆਪਣੇ ਪਿੰਡ ਕਾਲੀ ਕਾਂਤ ਵਾਲਾ, ਜਿਹੜਾ ਉਦਣ ਵਿਖਾਇਆ ਸੀ ਮੀਂਹ 'ਚ, ਉਹ ਹਜੇ ਕਿਸੇ ਦੇ ਸ਼ਰੀ ਤੇ ਨਹੀਂ ਗਿਆ ਗਾ, ਆਪਣੀ ਸ਼ਰੀ ਤੇ ਆਉਂਦਾ ਸੀ, ਆਪਾਂ ਬਹਾਇਆ ਹੀ ਨਹੀਂਗਾ। ਤੇ ਉਹ ਬਹਿ ਗਿਆ ਮਿੱਤਰੋ, ਉਹ ਵਾਲਾ ਕਬੂਤਰ ਵਾਰਾ ਜਿਹੜਾ ਆਇਆ ਸੀਗਾ ਟੂਸੇ ਡੰਡੇ ਵਾਲਾ, ਉਹ ਉੱਡ ਗਿਆ। ਕਰੋ ਚੈੱਕ, ਉੱਚਾ ਹੁੰਦਾ ਜਾਂਦਾ ਪੂਰਾ। ਲਓ ਵੀ ਮਿੱਤਰੋ, ਆਪਾਂ ਬਾਜ ਨੂੰ ਲਿਆਂਦਾ ਤਾਂ ਵੇਖੋ ਮਾਰਦਾ ਠੁੰਗਾ ਗੁੜਕਦਾ, ਲੌਕ ਭਰ ਲੈਂਦਾ ਮਿੱਤਰੋ, ਵੇਖੋ।
ਵੇਖੋ ਕਿਵੇਂ ਆਉਂਦਾ ਜ਼ੋਰ ਲਾ ਕੇ। ਆਇਆ ਬਾਜੇ, ਆਇਆ ਬਾਜੇ, ਆਇਆ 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 ਆਇਆ, ਬਾਏ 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 ਬਾਏ। ਨਾ ਯਾਰ ਮਾਰਨਾ ਏ, ਇਹ ਦਾਣੇ ਨਹੀਂ ਪਾਉਣੇ ਹੱਥ ਨੇ ਮੈਂ। ਮਿੱਤਰੋ ਬੱਚੇ ਬੁੱਚੇ ਫਿਰਦੇ ਆ। ਹਰੀ ਬਗਲ ਵਾਲਾ ਆ ਹੈਗਾ ਟੂਸਾ ਟਵਰੀ ਇੱਕ, ਉਹ ਚੱਲੇ ਦੋ, ਇੱਕ ਹੈਗਾ ਸਾਤੇ ਵਾਲਾ ਤੇ ਇੱਕ ਹੈਗਾ ਆਪਣਾ ਹਰੀ ਬਗਲ ਵਾਲਾ। ਦੋ ਬੱਚੇ ਆ ਚੱਲੇ। ਆਹ ਟੂਸੇ ਟਵਰੀ ਵਾਲਾ ਫਿਰਦਾ ਤੇ ਦੋ ਉਧਰ ਨੂੰ ਗਏ ਆ, ਜਦੋਂ ਆਉਂਦੇ ਆ ਤੇ ਉਹਨੂੰ ਚੈੱਕ ਕਰਾਉਣੇ ਆ ਆਪਾਂ ਤੁਹਾਨੂੰ। ਆਏ ਬਾਜੀ, ਹੁਣ ਡਰਨ ਲੱਗ ਪਿਆ, ਪਹਿਲਾਂ ਮਾਰਦਾ ਸੀਗਾ। ਆ ਗਿਆ ਮਿੱਤਰੋ ਸਾਤੇ ਵਾਲਾ ਬੱਚਾ। ਆ ਚੱਲਿਆ, ਲੰਘ ਗਿਆ। ਤੇ ਹਰੀ ਬਗਲ ਵਾਲਾ ਵੀ ਇਸੇ ਨਾਲ ਹੀ ਸੀਗਾ, ਉਹਨੂੰ ਕਿੱਧਰ ਛੱਡ ਆਂਦਾ ਏ। ਆ ਚੱਲਿਆ ਸਾਤੇ ਵਾਲਾ। ਹਾਂ ਮਿੱਤਰੋ ਪਤੰਗ ਚੜਾਈ ਜਾਂਦਾ ਕੋਈ ਭਰਾ। ਆ ਚੱਲਿਆ ਮਿੱਤਰੋ ਹਰੀ ਬਗਲ ਵਾਲਾ ਬੱਚਾ ਵੀ। ਹੋ ਗਿਆ। ਆ ਬੱਚੇ ਬੁੱਚੇ ਭਾਈ ਬੈਠੇ ਆ ਤੇ ਆਪਣੇ ਸ਼ਿਕਾਰੀ ਵੀ ਆਉਂਦੇ ਆ। ਜਾਲ ਅੱਜ ਫੇਰ ਲਾਉਣਾ ਆਪਾਂ। ਤੇ ਕਬੂਤਰੀਆਂ ਦੋ ਦਿਨ ਢਿੱਲੀਆਂ ਸੀ ਯਾਰ, ਦਵਾਈ ਬੂੜੀ ਦੇਤੀ ਆ ਤੇ ਉਹ ਬਾਤੀਆਂ ਆਪਾਂ ਧੁੱਪੇ। ਮਿੱਤਰੋ ਕਬੂਤਰ ਬੱਚੇ ਸਾਰੇ ਤਾੜਤੇ ਆ। ਟਾਈਮ ਸਾਢੇ ਚਾਰ ਦਾ ਹੋ ਗਿਆ ਤੇ ਕਬੂਤਰ ਆਪਣੇ ਤਿੰਨ ਫਿਰਦੇ ਆ। ਇੱਕ ਤਾਂ ਆ ਚੱਲਿਆ ਸਾਤੇ ਵਾਲਾ, ਇਹ ਤਾਂ ਭੜਕਾਈ ਜਾਂਦੇ ਆ ਆਪਾਂ, ਆ ਗਿਆ ਨੀਵਾਂ। ਤੇ ਦੋ ਕਬੂਤਰ ਉੱਚੇ ਖੜੇ ਆ, ਇੱਕ ਤਾਂ ਖੜਾ ਡੰਡਾ ਹਰ ਡੰਡਾ ਗੁਲਾਬੀ ਹਰਾ ਟੂਸਾ ਤੇ ਇੱਕ ਖੜਾ ਹਰੀ ਬਗਲ ਵਾਲਾ। ਤੇ ਟੂਸੇ ਟੌਰੀ ਵਾਲਾ ਮਿੱਤਰ ਕਬੂਤਰ ਬਹਿ ਗਿਆ ਸੀਗਾ ਤੇ ਇਹਨੂੰ ਬਹਾਈ ਜਾਂਦੇ ਆਪਾਂ। ਬਾ ਇਹ ਤਾਂ ਆ ਚੱਲਿਆ। ਦਾਣੇ ਦੂਣੇ ਪਾਏ ਸੀ ਕਬੂਤਰਾਂ ਨੂੰ ਤੇ ਨਾਲ ਚੁਗ ਲੈਣਗੇ। ਆ ਗਿਆ ਮਿੱਤਰੋ। ਆਇਆ ਆ ਜਾ ਆ।
ਆ ਗਿਆ ਮਿੱਤਰੋ, ਇਹ ਸਾਤੇ ਵਾਲਾ ਬੱਚਾ ਤੇ ਦੂਜਾ ਉੱਚੇ ਖੜਿਆ, ਉਹ ਤੁਹਾਨੂੰ ਵਿਖਾਉਣੇ ਆ ਕਿ ਇਹਨੂੰ ਭਾਲ ਗਏ ਆਪਾਂ। ਮਿੱਤਰੋ, ਇਹ ਵੀ ਉੱਚਾ ਨਾ ਹੋ ਜੇ, ਉੱਚਾ ਹੁੰਦਾ ਜਾਂਦਾ ਇਹ। ਮਿੱਤਰੋ, ਦੋ ਦਿਨ ਪਹਿਲਾਂ ਕੋਠੀ ਤੇ ਬੈਠਾ ਸੀਗਾ ਇਹ, ਤੇ ਵੇਖ ਲਓ ਹੁਣ ਖੁੱਲਿਆ ਕਬੂਤਰ ਇਹ। ਆ ਗਿਆ, ਆ ਗਿਆ ਮਿੱਤਰੋ। ਲਓ ਜੀ, ਆਹ ਬਹਿ ਗਿਆ ਸਾਤੇ ਵਾਲਾ ਬੱਚਾ। ਇਹਨੂੰ ਤਾੜ ਦਿੰਨੇ ਆ, ਫਿਰ ਆਪਾਂ ਦੂਜੇ ਫੋਕਸ ਕਰਾਉਣੇ ਆ। ਉਹ ਉੱਚੇ ਫਿਰਦੇ, ਹਜੇ ਜ਼ੂਮ ਨਹੀਂ ਹੋਣਾ ਮਿੱਤਰੋ ਉਹਨਾਂ, ਥੋੜੇ ਜਿਹੇ ਨੀਵੇਂ ਆਉਂਦੇ ਆ ਤੇ ਵਿਖਾਉਣੇ ਆ ਆਪਾਂ। ਇਹਨੂੰ ਨਾ ਤਾੜ ਦਿੰਨੇ ਆ। ਆਹ ਸੀ ਮਿੱਤਰੋ ਬੱਚਾ ਸਾਤਿਆ ਜਿਹੜਾ ਹੁਣ ਬੈਠਾ, ਮਾੜੀ ਜਿਹੀ ਟੌਰੀ ਇਹਦੀ। ਆਹ ਬੱਚਾ ਸੀਗਾ, ਕਰੋ ਚੈੱਕ। ਇਹ ਥੋੜਾ ਜਿਹਾ ਆਪਾਂ ਪਾਸੇ ਛੱਡ ਦਿੰਨੇ ਥੋੜਾ ਟਾਈਮ, ਸਾਹ ਸੂ ਲੈ ਕੇ ਪਾਣੀ ਪੀ ਲੂਗਾ। ਕਰੋ ਸ਼ੌਂਕ ਬੱਚੇ ਦਾ। ਉਹ ਕਿੱਧਰ ਨੌ ਸਾਲਿਆ। ਤੇ ਦੂਜੇ ਕਬੂਤਰ ਆਹ ਫਿਰਦੇ ਮਿੱਤਰੋ, ਫੋਕਸ ਨਹੀਂ ਹੋ ਰਿਹਾ ਮਿੱਤਰੋ, ਉੱਚੇ ਆ ਬੱਚੇ ਉਹ। ਉਹ ਦੋਵੇਂ ਉੱਚੀ ਛੱਤ ਤੇ ਆ, ਡੰਡੇ ਵਾਲਾ ਵੀ ਤੇ ਬਗਲ ਵਾਲਾ ਵੀ। ਬਗਲ ਵਾਲੇ ਵੀ ਉਦੋਂ ਤਾਂ ਹੀ ਨਹੀਂ ਬੈਠੇ ਰਾਤ ਨੂੰ, ਤੇ ਭੜਕਾਉਣ ਲੱਗਦੇ ਆ, ਹੁਣ ਹੀ ਲੱਗਦੇ ਆ ਭੜਕਾਉਣ, ਤੇ ਫੇਰ ਹੀ ਕਿਤੇ ਹੱਥਾਂ ਤੱਕ ਬੈਠਣਗੇ ਇਹ। ਮਿੱਤਰੋ, ਹਰੀ ਬਗਲ ਵਾਲਾ ਬੱਚਾ ਬਹਿ ਗਿਆ ਤੇ ਬੱਚਾ ਰਹਿ ਗਿਆ ਇੱਕ, ਉਹ ਆ ਫਿਰਦਾ ਮਿੱਤਰੋ, ਆਹ ਕਬੂਤਰ ਨਾਲ ਤੁਰਿਆ ਫਿਰਦਾ। ਇਹ ਰਹਿ ਗਿਆ ਹਰਾ ਟੂਸਾ ਤੇ ਗੁਲਾਬੀ ਡੰਡਾ, ਉਸੇ ਬਗਲ 'ਚ ਡੰਡਾ ਜਿਹੜਾ ਅੱਜ ਦੂਜੇ ਕੁ ਦਿਨ ਹੀ ਉੱਡਿਆ। ਮਤਲਬ ਪਹਿਲਾ ਦਿਨ ਥੋੜਾ ਹੀ ਉੱਡਿਆ ਸੀਗਾ ਤੇ ਦੂਜੇ ਦਿਨ ਅੱਜ ਉੱਡਿਆ ਇਹ। ਯਾਰ ਪਤੰਗ ਚੜਾਈ ਜਾਂਦੇ ਸੀਗੇ ਤੇ ਉਹਨਾਂ ਦਾ ਡਰ ਗਿਆ ਇਹ, ਬਹਿਣ ਤਾਂ ਆਇਆ ਸੀਗਾ ਤੇ ਉਹਨਾਂ ਤੋਂ ਡਰ ਗਿਆ ਮਿੱਤਰੋ ਇਹ। ਤੇ ਉਧਰ ਇੱਕ ਕਬੂਤਰ ਫਿਰਦਾ ਸੀਗਾ, ਉਹਦੇ ਨਾਲ ਜਾ ਵੜਿਆ ਹਰੀ ਬਗਲ, ਇਹਦੇ ਨਾਲ ਦਾ ਬੱਚਾ ਬਹਿ ਗਿਆ ਹੁਣ ਤੇ ਇਹ ਉਧਰ ਜਾ ਵੜਿਆ, ਉਹਦੇ ਨਾਲ ਤੁਰਿਆ ਫਿਰਦਾ ਮਿੱਤਰੋ। ਆਹ ਆਉਂਦੇ ਦੋਵੇਂ, ਕਰੋ ਚੈੱਕ। ਤੇ ਵੇਹਣੇ ਆਉਂਦਾ ਕਿ ਨਹੀਂ ਆਉਂਦਾ, ਭੜਕਾਈ ਜਾਂਦੇ ਆਪਾਂ ਛਤਰੀ ਦਾ। ਆ ਆ ਗਈ।
ਮਿੱਤਰੋ, ਉਧਰ ਹੀ ਮੁੜ ਜਾਂਦਾ ਬੱਚਾ। ਤੇ ਚਲੋ ਕੇਰਾਂ ਭੜਕਾਈ ਜਾਂਦੇ, ਵੇਹਣੇ ਆਉਂਦਾ ਕਿ ਨਹੀਂ ਆਉਂਦਾਗਾ। ਤੇ ਇੱਕ ਆ ਕੇ ਬਹਿ ਗਿਆ ਮਿੱਤਰੋ, ਹਰੀ ਬਗਲ ਵਾਲਾ ਹੁਣ ਬੈਠਾ ਆ ਕੇ। ਮੈਂ ਉਹਨੂੰ ਤਾਂ ਬੰਦ ਕਰ ਦੇਣਾ, ਅੱਜ ਨਹੀਂ, ਅੱਜ ਹੀ ਲਾਸਟ ਆਈ ਸੀ ਉਹਦੀ। ਤੇ ਆਹ ਤਾਂ ਹਜੇ ਹੈਗਾ ਪਹਿਲੀ ਦੂਜੀ ਡਾਈ ਆ। ਆ ਗਿਆ ਮਿੱਤਰੋ, ਇਹ ਦੂਜੇ ਕਬੂਤਰ ਮਗਰ ਲਾ ਕੇ ਮੁੜ ਜਾਂਦਾ। ਚਲੋ ਬਹਾਉਣੇ ਆ, ਫਿਰ ਦੱਸਦੇ ਆ ਆਪਾਂ ਬਹਿੰਦਾ ਕਿ ਨਹੀਂ ਬਹਿੰਦਾ ਅੱਜ ਇਹ। ਤੇ ਬੱਚਾ ਆਪਣਾ ਨਹੀਂ ਬੈਠਾ ਗਾ ਟੂਸੇ ਡੰਡੇ ਵਾਲਾ। ਤੇ ਕਬੂਤਰ ਆਪਾਂ ਸ਼ਰੀਰ ਲਾਤਾ ਤੇ ਲਾ ਕੇ ਤਾਰਤਾ। ਤੇ ਕੱਲ੍ਹ ਨੂੰ ਵੇਹਣੇ ਆ ਉੱਡਦਾ ਕਿ ਨਹੀਂ ਉੱਡਦਾਗਾ। ਉੱਚਾ ਸੀਗਾ ਯਾਰ, ਸਮੁੰਦਰ ਜਿਹਾ ਕਹਿ ਸਕਦੇ ਜਿਵੇਂ ਟਾਵਰ ਜਿੰਨਾ। ਪਤਾ ਨਹੀਂ ਪਿੰਡ 'ਚ ਹੀ ਡਿੱਗਿਆ ਕਿ ਹਜੇ ਕੀ ਸਿਸਟਮ ਪਤਾ ਨਹੀਂ ਲੱਗਾ। ਪਰਲੇ ਪਾਸੇ ਫਿਰਦਾ ਸੀਗਾ। ਤੇ ਕੱਲ੍ਹ ਨੂੰ ਪਤਾ ਲੱਗੂ ਮਿੱਤਰੋ ਉੱਡਦਾ ਕਿ ਨਹੀਂ ਉੱਡਦਾਗਾ। ਤੇ ਕੋਈ ਨੇੜੇ ਨੇੜੇ ਆਪਾਂ ਫੋਨ ਵੀ ਲਾਤਾਗਾ। ਤੇ ਕਹਿਣਾ ਬਾਈ ਉੱਡਿਆ ਤਾਂ ਤੜਕੇ ਦੱਸ ਦਾਂਗੇ। ਚਲੋ ਠੀਕ ਆ ਮਿੱਤਰੋ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਕਰਦੇ ਆ ਆਪਾਂ ਇੱਥੇ ਐਂਡ ਵਲੌਗ ਦਾ, ਤੇ ਕੱਲ੍ਹ ਨੂੰ ਦੱਸਾਂਗੇ ਮਿੱਤਰੋ ਬੱਚਾ ਆਇਆ ਕਿ ਨਹੀਂ ਆਇਆ, ਉੱਡਿਆ ਕਿ ਨਹੀਂ ਉੱਡਿਆ। ਧੰਨਵਾਦ ਸਾਰੇ ਵੀਰਾਂ ਦਾ।